ਫੇਸਬੁੱਕ ਤੇ ਆ ਗਿਆ ਤੂੰ।
ਹੈਂ?
ਕੋਈ ਨਹੀਂ ਕੋਈ ਨਹੀਂ ਕਰੀ ਗਿਆ ਮੈਂ। ਆਪਣੀ ਜੋ ਯੁਵਾ ਪੀੜ੍ਹੀ ਕਨਾਡਾ ਦੇ ਲਈ ਇੱਥੇ ਆਪਦੇ ਕਾਰੋਬਾਰਾਂ ਨੂੰ ਮੁੱਖ ਰੱਖਦੀ ਹੋਈ ਔਰ
ਤੇ ਨਹੀਂ
ਸਖਤ ਮਿਹਨਤਾਂ।
ਇੱਥੇ ਕਨਾਡਾ ਦੇ ਵਿੱਚ ਸਖਤ ਮਿਹਨਤਾਂ ਜੋ ਕਰਨੀਆਂ ਪੈਂਦੀਆਂ ਹਨ
ਇੱਕ ਅੱਧੀ ਲਾਈਟ ਹੋਰ ਲਾਓ।
ਹੁਣ ਨਹੀਂ ਆਉਣਾ ਇਹਦੀ ਮੰਮੀ ਦਾ ਫੋਨ।
ਔਰ ਮੈਂ ਤੁਹਾਨੂੰ ਪ੍ਰਤੱਖ ਜੋ ਇਹ ਮੁੰਡਾ ਕੰਮ ਕਰਦਾ ਕਰਦਾ
ਰੂਪ।
ਜ਼ਖਮੀ ਹੋਇਆ
ਜ਼ਖਮੀ ਹੋ ਚੁੱਕਿਆ ਹੈ ਔਰ ਦੇਖੋ ਕਿੰਨਾ ਇਸ ਦਾ ਦਰਦ
ਡੂੰਘੇ ਬਾਲ ਬੱਚੇ
ਬੁਰਾ ਹਾਲ ਆ
ਭਰਿਆ ਅੰਗੂਠਾ ਜੋ ਹੈ ਉਹ ਉਹ ਅੱਧਾ ਕੱਟ ਚੁੱਕਿਆ ਹੈਗਾ ਹੈ।
ਉਹ ਰੋ ਕੇ ਵਿਖਾਣਾ।
ਹੁਣ ਹੋ ਸਕਦਾ ਗੁੱਟੇ ਵਢਾਉਣਾ ਪੈ ਜੇ
ਔਰ ਕਨਾਡਾ ਦੇ ਵਿੱਚ ਨੌਜਵਾਨਾਂ ਦੇ ਲਈ ਆਉਣਾ ਕੋਈ ਸੌਖੀ ਖੇਡ ਨਹੀਂ ਹੈਗੀ।
ਆ ਦੇਖੋ।
ਔਰ ਆਪਣੀ ਜਾਨ ਨੂੰ ਦਾਅ 'ਤੇ ਲਾ ਕੇ ਹੀ ਆਪਾਂ ਇੱਥੇ ਕੈਨੇਡਾ ਦੇ ਵਿੱਚ ਬੱਚਿਆਂ ਨੂੰ ਜੋ ਭੇਜ ਰਹੇ ਹਾਂ।
ਆ ਲਈ ਦਾ ਵਾੜਾ ਦਾਂ ਨੂੰ ਜਾਨ ਨੂੰ ਤਾਂ ਤੇ ਲਾ ਕੇ ਸੱਟ ਭਜਾਈ।
ਔਰ ਕੈਨੇਡਾ ਦੀ ਧਰਤੀ 'ਤੇ ਬੱਚੇ ਕਨਾਡਾ ਕਨਾਡਾ ਕਰਦੇ ਹਨ।
ਆ ਦੇਖੀ।
ਲੇਕਿਨ
ਬੜਾ ਬੁਰਾ ਹਾਲ ਹੋ ਗਿਆ।
ਆ ਕਨਾਡਾ ਆ।
ਆਇਆ
ਬੜਾ ਇਹਦਾ ਬੁਰਾ ਹਾਲ ਹੋ ਗਿਆ ਬਾਬੇ।
ਲੇਕਿਨ ਜਦੋਂ ਇੱਥੇ ਕਨਾਡਾ ਆ ਕੇ ਕੰਮ ਕਰਦੇ
ਆ ਡਾਕਟਰ
ਵੀ ਤੋਲ ਲਾ ਚੰਗੀ ਤੇ ਕਦੀ ਪੀੜ ਤਾਂ ਹੋਊਗੀ।
ਹਨ, ਇੱਥੋਂ ਤੱਕ ਕਿ ਉਹਨਾਂ ਨੂੰ ਕੰਮ ਦੀ ਜਾਣਕਾਰੀ ਵੀ ਨਹੀਂ ਹੁੰਦੀ, ਪਰ ਉਹ ਜਿਸ ਕੰਮ 'ਤੇ ਲੱਗ ਜਾਂਦੇ ਹਨ, ਉੱਥੋਂ ਬਹੁਤ
ਆ ਤੇ ਆਹ ਉਹਦੇ ਜ਼ਖਮ ਲਈ ਹੋਈ ਲਿਆਂਦੀ ਵੀ ਆ। ਇਹਦੇ ਲੱਗਦੀ ਆ ਸਪੈਲਟ ਆ ਸਪੈਲਟ ਆ ਇਹ
ਹੈਂ?
ਹੂੰ?
ਦਰਦ ਭਰੀਆਂ ਸੱਟਾਂ ਲੱਗ ਜਾਂਦੀਆਂ ਹਨ।
ਬਹੁਤ ਪੀੜ ਹੋਊਗੀ ਇੱਕ ਦੀ ਤਾਂ ਹੋਊਗੀ। ਦੂਜੇ ਪਾਸੇ ਦੰਦਾਂ ਥੱਲੇ ਆਪਦੇ ਉਹ ਦੇ ਲਾ ਆਹ ਦੇ ਲਾ ਤੇ ਜ਼ੋਰ ਦੀ ਚੱਕ ਵੱਢ।
ਔਰ ਇਹ ਜਾਗਦੀ
ਕਿੱਥੇ
ਫਿਰ ਇਹਨੂੰ ਦੇਖੀ ਜਾਊਂਗਾ।
ਹਾਂ ਫੇਰ ਦੂਜੇ ਪਾਸੇ ਲਾ।
ਉਦਾਹਰਨ ਹੈ ਜੋ
ਦਰਦ ਪਰ ਇਹਦੇ ਨਾਲੋਂ ਤਾਂ ਘੱਟ ਹੀ ਹੋਊਗਾ।
ਕਿਹਦੇ ਨਾਲ
ਉਂਗਲ ਦੇ ਲਾ ਦੰਦ ਥੱਲੇ ਜ਼ੋਰ ਦੀ ਆਪਦੇ ਚੱਕ ਮਾਰ।
ਫਿਰ ਜੀਭ ਬੜੀ ਕੱਢ
ਤੂੰ ਬਲੌਗ ਤੂੰ ਬਲੌਗ ਚੋਂ ਵਿੱਚੋਂ ਭੱਜ ਗਿਆ।
ਇਹ ਜੋ
ਹੈ?
ਇਹ ਜੋ ਮੁੰਡਾ
ਬਲੌਗ ਚੋਂ ਵਿੱਚੋਂ ਭੱਜ ਗਿਆ ਤੂੰ।
ਨਾ ਨਾ ਫਿਰ ਤਾਂ ਬੰਦ ਹੀ ਦਿਖਾਉਣੀ ਆ।
ਇਹ ਹਾਂ ਹਾਂ ਨਹੀਂ ਇੱਧਰ ਵੀ ਦਿਖਾਣਾ ਇਹ ਜੋ ਮੁੰਡਾ ਸੁਨਾਮ ਤੋਂ ਹੈ
ਅਰੇ ਮਨ ਵੀ ਆਊਗਾ।
ਜਿਹੜਾ ਜਿਹੜਾ ਵਾਰ-ਵਾਰ ਜ਼ਖਮੀ ਹੁੰਦਾ
ਔਰ
ਸਾਡਾ ਸੁਨਾਮ ਫਿਰ ਊਧਮ ਸਿੰਘ ਦਾ ਸ਼ਹਿਰ ਸੀ।
ਸੁਨਾਮ ਤੋਂ ਹੁਣ ਜੋ
ਨਹੀਂ ਉਹ ਜ਼ੂਮ ਜ਼ਿਆਦਾ ਕਰਤੀ।
ਇਹਦਾ ਇਹਦਾ ਸਾਥੀ ਜੋ ਹੈ ਉਹ ਨਾਲ ਇਹਦੀ ਹੈਲਪ ਵੀ ਕਰ ਰਿਹਾ ਪੱਟੀ ਵੀ ਕਰ ਰਿਹਾ ਹੈ। ਲੇਕਿਨ ਇਹ ਮੁੰਡੇ ਦੇ ਵਿੱਚ ਮੈਂ ਹੌਸਲਾ ਇੰਨਾ ਦੇਖਿਆ ਇੰਨੀ ਸੱਟ ਲੱਗਣ ਤੋਂ ਬਾਅਦ ਵੀ ਇਹਦੇ ਚਿਹਰੇ ਉੱਤੇ ਮੁਸਕਰਾਹਟ ਔਰ ਚਿਹਰਾ ਖਿੜਿਆ
ਰੋ ਨਹੀਂ ਰਿਹਾ। ਬਰਕਰਾਰ।
ਭਰਾਵਾ ਨਾ ਦੱਬ ਜਮੀ ਤੋਂ ਤਾਂ ਉੱਤੇ ਦੱਬੀ ਜਾਂਦਾ।
ਹੋਇਆ ਔਰ
ਮੈਂ ਕਿਹਾ ਦੰਦਾਂ ਥੱਲੇ ਦੇ ਲਾ ਪੀੜ ਨਹੀਂ ਹੋਊਗੀ।
ਬਸ
12 ਘੰਟੇ ਮੁੰਡਾ
ਕੰਮ ਕਰਦਾ ਹੈ।
ਕੋਮਾ ਚ ਰਿਹਾ ਕੱਲ ਛੁੱਟੀ ਦਵਾ ਕੇ ਲਿਆਂਦੀ 12 ਘੰਟੇ ਕੋਮਾ ਚ ਰਿਹਾ ਉਸ ਤੋਂ ਬਾਅਦ ਜਾ ਕੇ ਸੁਰਤ ਆਈ
ਹਾਰਡ ਵਰਕ ਕਰ ਰਿਹਾ ਹੈ। ਔਰ ਜੋ ਔਰ ਜੋ ਔਰ ਇਹਦੇ ਇਹਦੇ ਆਪਾਂ ਵਿਊਜ਼ ਵੀ ਲਵਾਂਗੇ ਕਿ ਇਹਦਾ ਕੀ ਵਿਚਾਰ ਹੈ ਕਨਾਡਾ ਦੀ ਧਰਤੀ ਤੇ।
ਹਾਂਜੀ।
ਉਹ ਇਦਾਂ ਕਰ ਉਹ ਦੂਜਾ ਹੱਥ ਇਹਦੇ ਨਾਲ ਲਾ ਇਧਰਲੇ ਪਾਸੇ
ਆਪਾਂ ਇਹਦੇ ਨਾਲ ਵੀ ਗੱਲ ਕਰਦੇ ਹਾਂ ਵੀ ਇਹ ਮੁੰਡਾ ਹਾਂ ਵੀ
ਉਹ ਨਾ।
ਲਾ ਤਾਂ ਸਹੀ ਮੈਂ ਤੈਨੂੰ ਦੱਸਦਾ
ਐਂ ਬੰਦੇ
ਹਾਂ ਵੀ ਕਾਕਾ ਇੱਧਰ ਵੇਖ ਤੂੰ ਓਏ, ਇੱਧਰ ਵੇਖ।
ਲਾ
ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆ ਇਹ ਤੇ ਕਨਾਡਾ ਤੈਨੂੰ ਕਿਵੇਂ ਲੱਗਿਆ?
ਸਾਰੀ ਪਿਆਰੀ ਪ- ਕੈਨੇਡਾ ਹੀ ਸਾਨੂੰ ਬਹੁਤ ਵਧੀਆ ਲੱਗਿਆ ਸੱਟਾਂ ਖਾਈ ਜਾਂਦੇ ਆ।
ਬਸ ਇਦਾਂ ਠੀਕ ਆ
ਤੇ ਨਹੀਂ ਕਨਾਡਾ ਫਿਰ ਕੰਮ ਤੇਰਾ ਕਿੰਨੇ ਘੰਟੇ?
ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕਹਿੰਦੇ ਆ ਵੀ ਗੱਜ ਵੱਜ ਕੇ ਆਓ ਤਿਆਰੀ ਨਾਲ ਪੱਟੀਆਂ ਪੁੱਟੀਆਂ ਨਾਲ ਹੀ ਲੈ ਕੇ ਆਓ।
ਨਾਲ ਪੱਟੇ ਪੁੱਟੇ ਲੈ ਗਏ।
ਆਪਦਾ ਬੰਦੋਬਸਤ ਕਰਾ ਨਾਲ ਹੀ ਉੱਥੋਂ ਕਰਕੇ ਆਓ ਪੂਰਾ।
ਉਹ ਖਾਨੀ ਮੈਂ ਕਰ।
ਨਹੀਂ ਤੇ ਹੁਣ ਇਹਦੇ ਵਿੱਚ ਮਤਲਬ ਤੁਸੀਂ ਕਿੰਨੇ ਘੰਟੇ ਕੰਮ ਕਰਦੇ ਹੋ ਦਿਨ ਦੇ ਵਿੱਚ?
ਇਹਦੇ ਵਿੱਚ ਜੀ ਅਸੀਂ
ਘੰਟੇ ਦਾ ਹੀ ਦੋ ਕੀ ਕਰਦੇ ਬਾਕੀ ਤਾਂ ਵੀ ਵਿਹਲੇ ਹੀ ਕਰਨੇ।
ਹਾਂ ਨਹੀਂ ਸੀਰੀਅਸਲੀ ਸੀਰੀਅਸਲੀ ਲੈਣਾ।
ਬਾਕੀ ਸੀਰੀਅਸਲੀ ਅਸੀਂ ਕਰਦੇ ਹਾਂ ਜੀ 8-9 ਘੰਟੇ ਕੰਮ।
ਓਕੇ 8-9 ਘੰਟੇ।
ਤੇ 1-2 ਘੰਟੇ ਬ੍ਰੇਕ ਕਰ ਲੈਂਦੇ ਹੁੰਦੇ ਜੀ।
ਠੀਕ ਹੈ।
ਉਹ ਵੀ ਆਹ ਕਹਿ ਦਿੰਦਾ ਹੁੰਦਾ ਜੀ ਤਾਂ ਕਰ ਲੈਂਦੇ ਆ। ਨਹੀਂ ਮੈਂ ਤਾਂ ਹੈ ਨਹੀਂ ਜੀ।
ਔਰ ਤੁਹਾਨੂੰ ਜੋ ਚੋਟਾਂ ਲੱਗਦੀਆਂ ਨੇ ਉਹ ਕਿੰਨੇ ਦਿਨਾਂ ਬਾਅਦ ਲੱਗਦੀਆਂ ਨੇ?
ਉਹ ਹਫ਼ਤੇ ਬਾਅਦ ਹੀ ਲੱਗ ਜਾਂਦੀ।
ਅੱਛਾ ਅੱਛਾ ਚਲੋ ਸ਼ੁਕਰੀਆ ਜਾਣਕਾਰੀ ਦੇ ਲਈ।